ਰਾਹੁਲ ਵੀਰੇ ਆਈ। ਇੱਕ ਮਿੰਟ, ਇੱਕ ਮਿੰਟ। ਆਈ ਵੀਰੇ।
ਇੱਧਰ ਨੂੰ ਥੋੜ੍ਹਾ ਪਿੱਛੇ ਹੋਇਆ। ਥੋੜੇ ਲਾਉਣੀ ਹੈ ਕਿਤੇ?
ਪਿੱਛੇ ਰਹੋ ਜੀ।
ਤਲਵਾੜਾ ਸਾਹਿਬ ਹੋ ਸਾਈਡ ਤੇ, ਤਲਵਾੜਾ ਸਾਹਿਬ ਸਾਈਡ ਤੇ ਹੋ ਜਿਓ।
ਮਹਾਰਾਜ ਜੀ।
ਆ ਦੇਖੋ ਸਾਰੇ ਇੱਕ ਵਾਰ ਇੱਧਰ। ਮਹਾਰਾਜ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਨੂੰ ਹੋ ਯਾਰ, ਥੋੜੇ ਪਿੱਛੇ ਕਰ ਲਈਏ।
ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਵੱਡੀ ਜਿੱਤ ਹੋਈ ਹੈ। ਸੋ ਆਪਣਾ ਪ੍ਰਧਾਨ ਬਣਿਆ, ਸੋ ਸਾਰਾ ਆਪਣਾ ਪ੍ਰਧਾਨ ਬਣੇਗਾ। ਸੋ ਅੱਜ ਆਪਣੇ ਅੱਠ ਉਮੀਦਵਾਰ ਜਿਹੜੇ ਆ ਜਿੱਤੇ ਆ ਬਹੁਤ ਵੱਡੀ ਲੀਡ ਨਾਲ। ਸੋ ਮੈਂ ਸਾਹਨੇਵਾਲ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਗੁਰਦੁਆਰਾ ਸਾਹਿਬ ਖੜੇ ਆ, ਮੈਂ ਉਹਨਾਂ ਨਾਲ ਵਾਅਦਾ ਕਰਦਾ ਕਿ ਗੁਰੂ ਘਰ ਖੜ ਕੇ ਵੀ ਜਿੰਨੇ ਵੀ ਕੰਮ 15 ਦੇ 15 ਵਾਰਡਾਂ 'ਚ ਅਸੀਂ ਸਾਰੇ ਕੰਮ ਕਰਵਾਵਾਂਗੇ। ਕੋਈ ਵੀ ਇਹ ਚੀਜ਼ ਨਹੀਂ ਹੋਊਗੀ ਵੀ ਸਾਡਾ ਉਮੀਦਵਾਰ ਹਾਰ ਗਿਆ ਜਾਂ ਜਿੱਤ ਗਿਆ। ਅਸੀਂ 15 ਦੇ 15 ਵਾਰਡਾਂ 'ਚ ਪੂਰੀ ਨਗਰ ਕੌਂਸਲ ਦੇ ਜਿਹੜੇ ਕੰਮ ਹੈ ਬੜੇ ਇਮਾਨਦਾਰੀ ਨਾਲ ਕਰਾਵਾਂਗੇ। ਸੋ ਅੱਜ ਆਪਣਾ ਜਿਹੜਾ ਅੱਠ ਵਾਰਡ ਆਪਣੇ ਜਿੱਤੇ ਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹਨੂੰ ਵੀ ਪ੍ਰਧਾਨ ਬਣਾਉਣਗੇ, ਸਾਨੂੰ ਸਾਰੇ ਅੱਠਾਂ ਦੇ ਅੱਠਾਂ ਨੂੰ ਵਿੱਚੋਂ ਉਹਨੂੰ ਕਬੂਲ ਹੈ ਜੋ ਮੁੱਖ ਮੰਤਰੀ ਸਾਹਿਬ ਕਹਿਣਗੇ।
ਲੁਧਿਆਣੇ ਦੇ ਜੋ ਤੁਹਾਡੇ ਪੰਜ ਵਾਰਡਾਂ ਦੇ?
ਲੁਧਿਆਣੇ ਦੇ ਪੰਜ ਵਾਰਡਾਂ ਚੋਂ ਸਾਡਾ ਇੱਕ ਵਾਰਡ ਜਿੱਤਿਆ ਜੀ, 22 ਨੰਬਰ।
ਕੀ ਕਾਰਨ ਮੰਨਦੇ ਹੋ?
ਕਾਰਨ ਪ੍ਰਵਾਸੀ ਵੋਟ ਜ਼ਿਆਦਾ, ਜ਼ਿਆਦਾ ਬੀਜੇਪੀ ਵਾਲੀ।
ਤੇ ਸਾਹਨੇਵਾਲ ਚ ਕੀ ਕਾਰਨ ਮੰਨਦੇ ਆ ਮੰਤਰੀ ਸਾਹਿਬ ਆਪਾਂ?
ਸਾਹਨੇਵਾਲ 'ਚ ਆਪਣਾ ਵਧੀਆ ਜੀ, ਅੱਠ ਵਾਰਡ ਜਿੱਤੇ ਆ।
ਤੇ ਜਿੱਥੇ ਕਿਤੇ ਸਫਲਤਾ ਮਿਲੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਦੇ ਵਿੱਚ ਜੇ ਸਾਡੀ ਸੇਵਾ ਨਹੀਂ ਵੀ ਪਸੰਦ ਆਈ, ਪਰ ਆਪਾਂ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਉੱਥੇ ਹੋਰ ਮਿਹਨਤ ਕਰਾਂਗੇ ਤੇ ਪੂਰਾ ਸਾਹਨੇਵਾਲ ਦੇ ਵਿੱਚ ਜਿਹੜੀ ਕੋਈ ਵੀ ਇਹੋ ਜਿਹੀ ਪੱਖਪਾਤ ਨਾ ਪਹਿਲਾਂ ਕੀਤਾ, ਨਾ ਕਰਾਂਗੇ। ਇਮਾਨਦਾਰੀ ਨਾਲ ਸੇਵਾ ਕਰ ਰਹੇ ਹਾਂ, ਗੁਰੂ ਘਰ 'ਚ ਖੜੇ ਆ ਤੇ ਇਮਾਨਦਾਰੀ ਨਾਲ ਹੀ ਸੇਵਾ ਕਰਾਂਗੇ।
ਮੰਤਰੀ ਸਾਹਿਬ, ਵਿਰੋਧੀਆਂ ਦਾ ਕੀ ਕਹਿਣਾ ਜੀ ਰਿਜ਼ਲਟ ਬਾਰੇ ਜੀ?
ਵਿਰੋਧੀਆਂ ਦਾ ਮੈਂ ਸੁਣਿਆ ਨਹੀਂ ਨਾ, ਮੈਂ ਤੇ ਆਪਣਾ ਜਿੱਤ ਦੀ ਖੁਸ਼ੀ ਮਨਾ ਰਿਹਾ ਜੀ। ਸਾਡੇ ਪ੍ਰਧਾਨ ਸਾਡਾ ਬਣਿਆ ਸਾਹਨੇਵਾਲ 'ਚ, ਇਹ ਬੜੀ ਵੱਡੀ ਖੁਸ਼ੀ ਹੈ ਜੀ।
ਮੁਬਾਰਕਾਂ ਜੀ।
ਧੰਨਵਾਦ।
ਆ ਫੋਨ ਕਿਹਦਾ ਜੀ?
ਚਲੋ, ਕੀ ਕਹਿਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ ਅੱਜ?
ਮੈਂ ਵਾਰਡ ਵਾਸੀਆਂ ਦਾ ਮੈਂ ਧੰਨਵਾਦ ਹੀ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਇੰਨਾ ਪੂਰਾ ਸਾਥ ਦਿੱਤਾ ਤੇ ਵੱਧ ਤੋਂ ਵੱਧ ਵੋਟਾਂ ਨਾਲ ਮੈਨੂੰ ਜਿਤਾਇਆ, ਤੇ ਉਸ ਵਾਹਿਗੁਰੂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੱਪੂ ਜੀ, ਬੜੀ ਲੰਮੇ ਸਮੇਂ ਤੋਂ ਤੁਹਾਡੀ ਮਿਹਨਤ ਚੱਲਦੀ ਸੀ ਇੱਥੇ, ਅੱਜ ਰੇਰੂ ਸਾਹਿਬ ਵਾਲੇ ਨੇ ਕਿਰਪਾ ਕੀਤੀ ਆ, ਕੀ ਕਹਿਣਾ ਚਾਹੋਗੇ?
ਅੱਜ ਪਰਮਪਿਤਾ ਪਰਮਾਤਮਾ ਜਿਨ੍ਹਾਂ ਨੇ ਅੱਜ ਕਿਰਪਾ ਕੀਤੀ ਹੈ, ਅੱਜ ਬਹੁਤ ਹੀ ਇਤਿਹਾਸਕ ਜਿੱਤ, ਧੂੰਆਂਧਾਰ ਜਿੱਤ ਕਹਿ ਲਓ ਪੰਜਾਬੀ ਦੇ ਵਿੱਚ, ਉਹ ਹੋਈ ਹੈ। ਮੈਂ ਸਮੂਹ ਆਪਣੇ ਮੁਹੱਲਾ ਨਿਵਾਸੀ ਸੰਗਤਾਂ ਦਾ ਤੇ ਬਹੁਤ ਜ਼ਿਆਦਾ
ਅੱਜ ਕੱਲ੍ਹ ਸੀ ਦੁਪਹਿਰ ਤੋਂ ਬਾਅਦ
ਤੇ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਔਰ ਸਾਡੇ ਵੀਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜਿਨ੍ਹਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਇਹ ਇਲੈਕਸ਼ਨ ਲੜਨ ਦੇ ਵਿੱਚ ਸਾਨੂੰ ਕਾਮਯਾਬੀ ਦਵਾਈ ਹੈ। ਮੈਂ ਸਮੂਹ ਵੋਟਰਾਂ ਦਾ ਔਰ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਇਹ, ਮੈਂ ਕਹਿ ਲਾਂ ਵੀ ਕਈ ਸਮੇਂ ਤੋਂ, ਕਈ ਸਾਲਾਂ ਤੋਂ ਮਿਹਨਤ ਕਰਦੇ ਸੀਗੇ ਤੇ ਸਾਨੂੰ ਇਹ ਜਗ੍ਹਾ ਪਹੁੰਚਾਇਆ। ਮੈਂ ਉਹਨਾਂ ਦਾ ਬਹੁਤ ਕਰਦਾ, ਤੁਹਾਡੇ ਪ੍ਰੈਸ ਵਾਲੇ ਭਾਈਚਾਰੇ ਦਾ, ਮੈਨੂੰ ਉਹਨਾਂ ਨੇ ਬਹੁਤ ਸਾਥ ਦਿੱਤਾ ਹੈ। ਬਹੁਤ ਸੁਰਖੀਆਂ ਤੇ ਦਿਖਾ ਕੇ ਲੋਕਾਂ ਦੇ ਵਿੱਚ ਦੱਸਿਆ ਬਈ ਪੱਪੂ ਤਲਵਾੜਾ ਹੀ ਕੰਮ ਕਰ ਸਕਦਾ ਹੈ। ਜੇ 11 ਨੰਬਰ ਵਾਰਡ ਦਾ ਹੱਕਦਾਰ ਹੈ ਵੋਟ ਦਾ ਤੇ ਪੱਪੂ ਤਲਵਾੜਾ ਹੀ। ਅੱਜ ਲੋਕਾਂ ਨੇ ਬਹੁਤ ਹੀ ਇਤਿਹਾਸਕ ਜਿੱਤ ਦਵਾਈ ਹੈ। ਮੈਂ ਉਹਨਾਂ ਦਾ, ਸਾਰੇ ਵਾਰਡ ਨੰਬਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਹਾਡੇ ਸਾਹਮਣੇ ਇੱਕ ਕਾਂਗਰਸ ਦੀ ਉਮੀਦਵਾਰ ਸੀਗੀ।
ਹਾਂ।
ਥੋੜਾ ਸਮਾਂ ਤੁਹਾਡੀਆਂ ਚੋਣਾਂ ਜਾਂ ਸਟਾਰਟ ਹੋਈਆਂ ਤੇ ਰੌਲਾ ਰੱਪਾ ਪਾਇਆ, ਕੀ ਕਾਰਨ ਸੀ?
ਨਹੀਂ, ਨਹੀਂ, ਉਹ ਤਾਂ ਇੱਕ ਝੂਠ ਸਟੰਟ ਸੀਗਾ। ਆਪਾਂ ਕੌਣ ਹੁੰਨੇ ਆ ਰੌਲਾ ਪਾਉਣ ਵਾਲੇ? ਅਸੀਂ ਤਾਂ ਬਿਲਕੁਲ ਇਮਾਨਦਾਰੀ ਨਾਲ, ਸਾਡੀ ਸਰਕਾਰ ਹੀ ਔਰ ਸਾਡੀ ਜੋ ਟੀਮ ਹੈ ਬਿਲਕੁਲ ਇਮਾਨਦਾਰ, ਹਰਦੀਪ ਸਿੰਘ ਮੁੰਡੀਆਂ ਬਿਲਕੁਲ ਇਮਾਨਦਾਰ ਬੰਦਿਆਂ ਦੀ ਟੀਮ ਹੈ। ਅਸੀਂ ਆਮ ਆਦਮੀ ਪਾਰਟੀ ਦੇ ਲੋਕ ਆ, ਅਸੀਂ ਇਹ ਚੱਕਰਾਂ 'ਚ ਨਹੀਂ ਪੈਂਦੇ। ਲੜਾਈ ਸਾਡੇ ਕੋਲ ਕਿੱਥੇ ਹੈ? ਅਸੀਂ ਲੜਾਈ ਨਹੀਂ ਕਰਨਾ ਚਾਹੁੰਦੇ। ਉਹ ਤਾਂ ਐਵੇਂ ਜਾਣ ਬੁੱਝ ਕੇ ਐਵੇਂ ਸਟੰਟ ਕਰਨਾ ਚਾਹੁੰਦੇ ਸੀਗੇ। ਉਹ ਹਰਦੇ ਸੀਗੇ, ਹਰੇ ਹੋਏ ਸਟੰਟ ਕਰਦੇ ਸੀਗੇ। ਚਲੋ, ਮੈਂ ਸਾਰਿਆਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਰਿਆ ਹੋਇਆ ਬੰਦਾ ਬਾਹਲਾ ਰੌਲਾ ਪਾਉਂਦਾ।